ਉੱਥੇ ਜੀ ਬਹੁਤ ਅਸ਼ਲੀਲ ਲਿਟਰੇਚਰ ਫੜਿਆ ਗਿਆ, ਅੰਦਰੋਂ ਨੰਗੀਆਂ ਜਨਾਨੀਆਂ ਮਿਲੀਆਂ।
ਹੂੰ। ਜੋ ਸਰਕਾਰ ਨੇ ਚਾਹਿਆ ਜਾਂ ਫੌਜ ਨੇ ਚਾਹਿਆ ਉਹ ਲੋਕਾਂ ਨੂੰ ਦਿਖਾਇਆ, ਉਹੀ ਲੋਕਾਂ ਨੂੰ ਪਰੋਸਿਆ।
ਉਹੀ ਪਰੋਸਿਆ ਲੋਕਾਂ,
ਕੀ ਗਲਤ ਪਰੋਸਿਆ ਉਹਨਾਂ ਸਮਿਆਂ ਦੇ ਵਿੱਚ, ਉਹ ਤੁਸੀਂ ਦੱਸ ਸਕਦੇ ਹੋ?
ਬੜਾ ਬੜਾ ਗਲਤ ਪਰੋਸਿਆ, ਜਿਵੇਂ ਮਤਲਬ ਕਿ ਵੀ ਸਭ ਤੋਂ ਜ਼ਿਆਦਾ ਪਰੋਸੇ ਦੀ ਗੱਲ ਹੈ, ਦਰਬਾਰ ਸਾਹਿਬ ਤੋਂ ਮਗਰੋਂ ਕਿਹਾ ਵੀ ਉੱਥੇ ਉੱਥੇ ਜੀ ਬਹੁਤ ਅਸ਼ਲੀਲ ਲਿਟਰੇਚਰ ਫੜਿਆ ਗਿਆ।
ਹੂੰ।
ਹਾਲਾਂਕਿ ਦਰਬਾਰ ਸਾਹਿਬ ਵਿੱਚ ਇੰਨੀ ਟੈਨਸ਼ਨ ਸੀ, ਕਈ ਮਹੀਨਿਆਂ ਤੋਂ ਚੱਲ ਰਹੀ ਸੀ, ਹਥਿਆਰਬੰਦ ਬੰਦੇ ਇੱਧਰ ਉੱਧਰ ਇੱਕ ਦੂਜੇ ਤੇ ਕਾਂ ਨਗਰ, ਪਤਾ ਨਹੀਂ ਵਿੱਚੇ ਇੰਟੈਲੀਜੈਂਸ ਵਾਲੇ ਲੋਕ ਤੁਰੇ ਫਿਰਦੇ ਆ ਸਰਕਾਰੀ, ਤੇ ਉੱਥੇ ਉੱਥੇ ਸਵਾਲ ਹੀ ਨਹੀਂ ਪੈਦਾ ਹੁੰਦਾ ਇੰਨਾ ਟੈਂਸ ਮਾਹੌਲ 'ਚ ਕੋਈ ਅਸ਼ਲੀਲ ਉੱਥੇ ਕੋਈ ਆਰਾਮਗਾਹ ਤਾਂ ਹੈ ਨਹੀਂ ਸੀ ਉਹ ਦਰਬਾਰ ਸਾਹਿਬ।
ਹੂੰ, ਨੈਸ਼ਨਲ ਮੀਡੀਆ ਵੱਲੋਂ ਔਰਤਾਂ ਜਾਂ
ਇਹ ਇਹ ਕਿਹਾ, ਫਿਰ ਉਹਨਾਂ ਨੇ ਕਿਹਾ ਵੀ ਅੰਦਰੋਂ ਨੰਗੀਆਂ ਜਨਾਨੀਆਂ ਮਿਲੀਆਂ, ਇਹ ਵੀ ਸਾਰਾ ਝੂਠ ਸੀ ਉਹਨਾਂ ਨੇ ਕਿਹਾ। ਫਿਰ ਆਪ ਹੀ ਸਰਕਾਰ ਨੇ ਉਹਦਾ ਕੰਟਰਾਡਿਕਸ਼ਨ ਕੀਤੀ। ਫਿਰ ਆਪ ਕਿਹਾ ਵੀ ਅੰਦਰੋਂ ਨਰਕੋਟਿਕਸ ਮਿਲੇ ਆ, ਨਸ਼ੇ ਵਾਲੇ ਪਦਾਰਥ ਮਿਲੇ ਆ, ਉਹ ਖਬਰ ਲਵਾਈ, ਫਿਰ ਆਪ ਹੀ ਉਹ ਕੱਟੀ। ਇਹ ਸਾਰਾ ਕੁਝ ਉਹਨਾਂ ਨੇ ਕਿਹਾ। ਪਰ ਆਹ ਤਾਂ ਜਿਹੜੀਆਂ ਹੈ ਵੀ ਅੰਦਰੋਂ ਬਹੁਤ ਕੁਝ ਮਿਲਿਆ ਜੀ, ਉੱਥੇ ਅੰਦਰੋਂ ਅਸ਼ਲੀਲ ਲਿਟਰੇਚਰ ਮਿਲਿਆ, ਉਹ ਤਾਂ ਐਂ ਬਣਾਉਣ ਲੱਗੇ ਜਿਵੇਂ ਕਿਤੇ ਉਹ ਕਲੱਬ ਹੁੰਦੇ ਦਰਬਾਰ ਸਾਹਿਬ 'ਚ। ਦਰਬਾਰ ਸਾਹਿਬ ਦਾ ਤਾਂ ਵਿੱਚ ਸ਼ਰਧਾ ਵਾਲੇ ਲੋਕ ਬਹੁਤ ਸੀਗੇ, ਇੱਕ ਅੱਧਾ ਕੋਈ ਮਾੜਾ ਵੀ ਕਿਤੇ ਹੋ ਸਕਦਾ, ਪਰ ਹਿੰਮਤ ਨਹੀਂ ਸੀ ਵੀ ਜੇ ਦੋ ਸੌ ਚਾਰ ਸੌ ਚੋਂ ਦੋ ਚਾਰ ਬੰਦੇ ਵੀ ਮਾੜੇ ਆ ਉੱਥੇ ਕੁਝ ਕਰ ਸਕਣ ਕਿਸੇ ਤੇ। ਇੰਨਾ ਸੀ, ਇੰਨੀ ਨਿਗਾਹ ਹੁੰਦੀ ਸੀ ਸਾਰੀ, ਉਹ ਕਹਿਣ ਦੀ ਲੋੜ ਨਹੀਂ ਹੁੰਦੀ, ਆ ਨਾਲ ਦਾ ਹੀ ਨਹੀਂ ਸਾਰਾ ਕੁਝ ਉਸ ਆਪੇ ਐਕਸ਼ਨ ਲੈ ਲੈਂਦੇ ਬੰਦੇ। ਤੋ ਇਸ ਕਰਕੇ ਇਹ ਸਾਰਾ ਕੁਝ ਪਲਾਂਟ ਕੀਤਾ, ਬੜਾ ਝੂਠ ਫੈਲਾਇਆ ਇਹਨਾਂ ਨੇ, ਬੜੀਆਂ ਰੂਮਰਾਂ ਫੈਲਾਈਆਂ, ਬੜੀਆਂ ਜੀ ਜਨਾਨੀਆਂ ਜਨਾਨੀਆਂ ਜਿਹੜੀਆਂ ਅੰਦਰੋਂ ਫੜੀਆਂ ਗਈਆਂ ਐਕਚੁਅਲੀ ਨਾਲ ਨਾਲ ਦਰਬਾਰ ਸਾਹਿਬ ਦੇ ਨਾਲ ਨਾਲ ਪਿਛਲੇ ਪਾਸੇ ਕਈ ਥਾਵਾਂ ਤੇ ਐਸ ਜੀ ਪੀ ਸੀ ਦੇ ਪਰਿਵਾਰ ਰਹਿੰਦੇ ਸੀਗੇ, ਐਸ ਜੀ ਪੀ ਸੀ ਦੇ ਮੁਲਾਜ਼ਮਾਂ ਦੇ, ਉਹਨਾਂ ਦੀਆਂ ਜਨਾਨੀਆਂ ਫੜੀਆਂ ਸੀ ਅੰਦਰੋਂ, ਵਿਚਾਰੇ ਹੋਰ ਘਰੇ ਕਿੱਥੇ ਜਾਣ, ਘਰ ਸੀ ਉਹਨਾਂ ਦੇ।
ਹੂੰ।
ਇਸ ਕਰਕੇ ਉਹਨਾਂ ਨੇ ਸਾਰਾ ਐਂ ਜੋੜਤਾ ਇਹ। ਤੇ ਇੱਥੋਂ ਜਿਹੜੀਆਂ ਕਈ ਏਜੰਸੀਆਂ ਦੇ ਬੰਦੇ ਸੀ ਬਾਹਰੋਂ ਆਏ ਸੀ, ਉਹਨਾਂ ਨੇ ਸਾਰਾ ਕੁਝ ਕਵਰ ਕੀਤਾ।
ਹੂੰ।
ਇਹ ਵੀ ਸਾਰਾ ਝੂਠ ਸੀ ਉਹਨਾਂ ਨੇ ਕਿਹਾ। ਫਿਰ ਆਪ ਹੀ ਸਰਕਾਰ ਨੇ ਉਹਦਾ ਕੰਟਰਾਡਿਕਸ਼ਨ ਕੀਤੀ। ਫਿਰ ਆਪ ਕਿਹਾ ਵੀ ਅੰਦਰੋਂ ਨਰਕੋਟਿਕਸ ਮਿਲੇ ਆ, ਨਸ਼ੇ ਵਾਲੇ ਪਦਾਰਥ ਮਿਲੇ ਆ, ਉਹ ਖਬਰ ਲਵਾਈ, ਫਿਰ ਆਪ ਹੀ ਉਹ ਕੱਟੀ। ਇਹ ਸਾਰਾ ਕੁਝ ਉਹਨਾਂ ਨੇ ਕਿਹਾ। ਪਰ ਆਹ ਤਾਂ ਜਿਹੜੀਆਂ ਹੈ ਵੀ ਅੰਦਰੋਂ ਬਹੁਤ ਕੁਝ ਮਿਲਿਆ ਜੀ, ਉੱਥੇ ਅੰਦਰੋਂ ਅਸ਼ਲੀਲ ਲਿਟਰੇਚਰ ਮਿਲਿਆ, ਉਹ ਤਾਂ ਐਂ ਬਣਾਉਣ ਲੱਗੇ ਜਿਵੇਂ ਕਿਤੇ ਉਹ ਕਲੱਬ ਹੁੰਦੇ ਦਰਬਾਰ ਸਾਹਿਬ 'ਚ। ਦਰਬਾਰ ਸਾਹਿਬ ਦਾ ਤਾਂ ਵਿੱਚ ਸ਼ਰਧਾ ਵਾਲੇ ਲੋਕ ਬਹੁਤ ਸੀਗੇ, ਇੱਕ ਅੱਧਾ ਕੋਈ ਮਾੜਾ ਵੀ ਕਿਤੇ ਹੋ ਸਕਦਾ, ਪਰ ਹਿੰਮਤ ਨਹੀਂ ਸੀ ਵੀ ਜੇ ਦੋ ਸੌ ਚਾਰ ਸੌ ਚੋਂ ਦੋ ਚਾਰ ਬੰਦੇ ਵੀ ਮਾੜੇ ਆ ਉੱਥੇ ਕੁਝ ਕਰ ਸਕਣ ਕਿਸੇ ਤੇ। ਇੰਨਾ ਸੀ, ਇੰਨੀ ਨਿਗਾਹ ਹੁੰਦੀ ਸੀ ਸਾਰੀ, ਉਹ ਕਹਿਣ ਦੀ ਲੋੜ ਨਹੀਂ ਹੁੰਦੀ, ਆ ਨਾਲ ਦਾ ਹੀ ਨਹੀਂ ਸਾਰਾ ਕੁਝ ਉਸ ਆਪੇ ਐਕਸ਼ਨ ਲੈ ਲੈਂਦੇ ਬੰਦੇ।
ਤੋ ਇਸ ਕਰਕੇ ਇਹ ਸਾਰਾ ਕੁਝ ਪਲਾਂਟ ਕੀਤਾ, ਬੜਾ ਝੂਠ ਫੈਲਾਇਆ ਇਹਨਾਂ ਨੇ, ਬੜੀਆਂ ਰੂਮਰਾਂ ਫੈਲਾਈਆਂ, ਬੜੀਆਂ ਜੀ ਜਨਾਨੀਆਂ ਜਨਾਨੀਆਂ ਜਿਹੜੀਆਂ ਅੰਦਰੋਂ ਫੜੀਆਂ ਗਈਆਂ।
ਹੂੰ
ਐਕਚੁਅਲੀ ਨਾਲ ਨਾਲ ਦਰਬਾਰ ਸਾਹਿਬ ਦੇ ਨਾਲ ਨਾਲ ਪਿਛਲੇ ਪਾਸੇ ਕਈ ਥਾਵਾਂ ਤੇ ਐਸਜੀਪੀਸੀ ਦੇ ਪਰਿਵਾਰ ਰਹਿੰਦੇ ਸੀਗੇ, ਐਸਜੀਪੀਸੀ ਦੇ ਮੁਲਾਜ਼ਮਾਂ ਦੇ, ਉਹਨਾਂ ਦੀਆਂ ਜਨਾਨੀਆਂ ਫੜੀਆਂ ਸੀ ਅੰਦਰੋਂ। ਵਿਚਾਰੇ ਹੋਰ ਘਰੇ ਕਿੱਥੇ ਜਾਣ, ਘਰ ਸੀ ਉਹਨਾਂ ਦੇ।
ਹੂੰ
ਇਸ ਕਰਕੇ ਉਹਨਾਂ ਨੇ ਸਾਰਾ ਐ ਜੋੜਤਾ ਇਹ। ਤੇ ਇੱਥੋਂ ਜਿਹੜੀਆਂ ਕਈ ਏਜੰਸੀਆਂ ਦੇ ਬੰਦੇ ਸੀ, ਬਾਹਰੋਂ ਆਏ ਸੀ, ਉਹਨਾਂ ਨੇ ਸਾਰਾ ਕੁਝ ਕਵਰ ਕੀਤਾ।
ਹੂੰ।